ਪਾਲੇ ਹੁਣਿਆਂ ਦੀ ਸ਼ੀਲੂ ਹੁਣੀ ਮਿੱਤਰੋ, ਉਧਰੋਂ ਪਾਕਿਸਤਾਨ ਵਾਲੇ ਹੀਰੇ ਬੱਟ ਹੁਣੀ ਕਮਾਲਾਂ ਕਰਨਗੇ। ਉਹਨਾਂ ਨਾਲ ਟੱਕਰ ਜਦੋਂ ਹੋਣੀ ਆ ਮਿੱਤਰੋ, ਸਿਰਾ ਹੀ ਲੱਗਣਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ 'ਚ ਮਿੱਤਰੋ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕੱਪ ਆ, ਅੱਜ ਕਿਹੜੇ ਕੱਪ ਤੇ ਜੋ ਹੈ ਸਿਰਾ ਹੋਣਾ। ਅੱਜ ਤੁਹਾਨੂੰ ਮਿੱਤਰੋ ਇਸ ਵਾਲੀ ਵੀਡੀਓ 'ਚ ਕੈਨੇਡਾ 'ਚ ਜੋ ਟੀਮਾਂ ਖੇਡਣੀਆਂ ਨਾ ਕੱਲ ਨੂੰ, ਜਿੱਥੇ ਧੱਕ ਪੈਣੀ ਆ, ਜਿੱਥੇ ਵੱਡੇ ਵੱਡੇ ਮੱਲ ਪਹੁੰਚ ਗਏ ਆ ਮਿੱਤਰੋ, ਜਿੱਥੇ ਸਿਰਾ ਹੋਣਾ ਕੱਲ ਨੂੰ, ਉਹਦੇ ਬਾਰੇ ਵੀ ਤੁਹਾਨੂੰ ਅਪਡੇਟ ਦੇਣੀ ਆ। ਪਾਲੇ ਹੁਣਿਆਂ ਦੀ ਸ਼ੀਲੂ ਹੁਣੀ ਮਿੱਤਰੋ, ਉਧਰੋਂ ਪਾਕਿਸਤਾਨ ਵਾਲੇ ਹੀਰੇ ਬੱਟ ਹੁਣੀ ਕਮਾਲਾਂ ਕਰਨਗੇ। ਉਹਨਾਂ ਨਾਲ ਟੱਕਰ ਜਦੋਂ ਹੋਣੀ ਆ ਮਿੱਤਰੋ, ਸਿਰਾ ਹੀ ਲੱਗਣਾ। ਚੈਨਲ ਨੂੰ ਸਬਸਕ੍ਰਾਈਬ ਤੇ ਮਿੱਤਰੋ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਕਲੀਅਰ ਕਰਨਾ ਤੁਹਾਨੂੰ ਵੀ ਕਿਹੜਾ ਪਲੇਅਰ ਕਿੱਧਰ ਆ ਮਿੱਤਰੋ, ਕਿਹੜੇ ਕਿਹੜੇ ਪਲੇਅਰ ਜੋ ਆ ਕਿਵੇਂ ਜੋ ਹੈ ਮੈਚ ਹੋਣੇ ਆ, ਉਹ ਚੀਜ਼ਾਂ ਤੁਹਾਨੂੰ ਕਲੀਅਰ ਕਰਦਾ। ਪਹਿਲਾ ਟੂਰਨਾਮੈਂਟ ਪਿੰਡ ਕੁੱਲਾਂ ਦੇ ਵਿੱਚ ਫਤਿਹਾਬਾਦ ਇਲਾਕੇ 'ਚ ਅੱਜ ਦੇ ਦਿਨ ਦਾ ਟੂਰਨਾਮੈਂਟ ਵੀ ਦੱਸ ਦਿੰਨੇ ਆ ਤੇ ਟੀਮਾਂ ਅੱਗੇ ਦੱਸਦਾ ਮੈਂ ਤੁਹਾਨੂੰ। 6 ਜੂਨ ਨੂੰ ਮਿੱਤਰੋ ਅੱਜ ਇਹ ਓਪਨ ਦੇ ਮੈਚ ਆ, ਤਿੰਨ ਖਿਡਾਰੀ ਬਾਹਰੋਂ ਆ, 51,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ ਮਿੱਤਰੋ 31,000 ਆ ਤੇ ਬੈਸਟਾਂ ਨੂੰ ਜੋ ਹੈ 5100 5100 ਨਾਲ ਜੋ ਹੈ ਅੱਜ ਵੱਡਾ ਸਨਮਾਨ ਕੀਤਾ ਜਾਣਾ। ਇਹ ਜੋ ਹੈ ਅੱਜ ਵੱਡਾ ਟੂਰ ਪੰਜਾਬ 'ਚ ਮਿੱਤਰੋ ਕਰਵਾਇਆ ਜਾਣਾ। kabaddi123live.in ਤੇ ਤੁਸੀਂ Live ਦਾ ਆਨੰਦ ਵੀ ਮਾਣ ਸਕਦੇ ਹੋ ਤੇ ਕੁਆਟਰ ਫਾਈਨਲ 'ਚ ਵੀ ਇਨਾਮ ਰੱਖੇ ਹੋਏ ਆ ਤੇ ਸੈਮੀ ਫਾਈਨਲ 'ਚ ਵੀ ਮਿੱਤਰੋ ਜੋ ਹੈ 5100 5100 ਰੱਖਿਆ ਹੋਇਆ, ਜੋ ਲੂਜ਼ ਕਰਨੀਆਂ ਟੀਮਾਂ। ਬਾਕੀ ਮਿੱਤਰੋ ਹੁਣ ਤੁਹਾਨੂੰ ਖਿਡਾਰੀ ਦੱਸ ਦਿੰਦਾ ਮੈਂ, ਇੱਥੇ ਵਧੀਆ ਹੀ ਪਲੇਅਰ ਆਉਣਗੇ। ਵੈਸੇ ਹਰਿਆਣੇ ਦੇ ਬਹੁਤ ਪਲੇਅਰ ਆ ਜੋ ਹਜੇ ਕਿਸੇ ਪਾਸੇ ਹੈ ਨਾ ਉਹਨਾਂ ਦਾ ਵੀਜ਼ਾ ਨਹੀਂ ਲੱਗ ਪਾਇਆ, ਪਰ ਮਿੱਤਰੋ ਉਹ ਜੋ ਹੈ ਅੱਜ ਇੱਥੇ ਕਮਾਲਾਂ ਕਰਨਗੇ। ਮਿੱਤਰੋ ਹੁਣ ਆਉਣੇ ਆ ਟੋਰਾਂਟੋ ਕਬੱਡੀ ਸੀਜ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਆ ਕੱਲ ਤੋਂ ਮਿੱਤਰੋ। ਕੱਲ ਨੂੰ ਸਿਰਾ ਹੋਣਾ ਪਹਿਲਾ ਟੂਰਨਾਮੈਂਟ, ਰਾਤ ਨੂੰ 10 ਵਜੇ Live ਚੱਲ ਜਾਣਾ। ਸੋ ਉਹਦੇ ਬਾਰੇ ਤੁਹਾਨੂੰ ਅਪਡੇਟ ਦਿੰਨੇ ਆ, ਟੀਮਾਂ ਕਲੀਅਰ ਕਰਦਾ ਮੈਂ ਵੀ ਕੈਨੇਡਾ ਦੇ ਸੀਜ਼ਨ ਦੀ ਸ਼ੁਰੂਆਤ 'ਚ ਹੀ ਜੋ ਟੀਮਾਂ, ਜੋ ਟੋਰਾਂਟੋ ਦਾ ਸੀਜ਼ਨ ਹੋਣਾ ਮਿੱਤਰੋ, ਉਹ 'ਚ ਕਿਹੜੇ ਪਲੇਅਰ ਕਿੱਧਰ ਆ ਹਨਾ, ਕਿੱਦਾਂ ਦੇ ਮੈਚ ਆ। ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਦੇ ਵਿੱਚ ਮਿੱਤਰੋ ਟੂਰਨਾਮੈਂਟ ਆ ਜੋ ਇਹ ਜੋ ਪ੍ਰੈਜ਼ੈਂਟ ਉਹਨਾਂ ਵੱਲੋਂ ਕੀਤਾ ਜਾ ਰਿਹਾ। ਵੱਡਾ ਟੂਰਨਾਮੈਂਟ ਤੁਹਾਨੂੰ ਬਰੈਂਪਟਨ ਦੇ ਵਿੱਚ ਦੇਖਣ ਨੂੰ ਮਿਲਣਾ 7 ਜੂਨ ਨੂੰ ਮਿੱਤਰੋ, ਵੱਡਾ ਟੂਰਨਾਮੈਂਟ ਆ। ਟਾਈਆਂ ਪੈ ਚੁੱਕੀਆਂ ਟੀਮਾਂ ਦੀਆਂ, ਪਹਿਲਾਂ ਟਾਈਆਂ ਦੇਖਦੇ ਆ। ਪੂਲ ਏ ਦੇ ਵਿੱਚ ਮਿੱਤਰੋ ਓਨਟਾਰੀਓ ਕਬੱਡੀ ਕਲੱਬ, ਪੂਲ ਬੀ ਚ ਯੂਨਾਈਟਿਡ ਬਰੈਂਪਟਨ ਆ ਪਹਿਲੇ ਨੰਬਰ ਤੇ, ਤੇ ਮੈਟਰੋ ਦੀ ਟੀਮ ਆ ਮਿੱਤਰੋ ਯੰਗ ਸਪੋਰਟਸ ਕਲੱਬ ਆ, GTA club ਆ, ਟੋਰਾਂਟੋ ਦੀ ਟੀਮ ਆ ਮਿੱਤਰੋ। ਸੋ 6 ਟੀਮਾਂ ਟੌਪ ਦੀਆਂ ਹੀ ਆ, 6 ਟੀਮਾਂ। ਮੈਟਰੋ ਨਾਲ ਓਨਟਾਰੀਓ ਵਾਲਿਆਂ ਦਾ ਪਹਿਲਾ ਮੈਚ ਪੈ ਗਿਆ ਮਿੱਤਰੋ ਤੇ ਯੂਨਾਈਟਿਡ ਦਾ ਟੋਰਾਂਟੋ ਨਾਲ ਮੈਚ ਪਿਆ।
ਯੰਗ ਸਪੋਰਟਸ ਕਬੱਡੀ ਕਲੱਬ ਨੂੰ ਬਾਈ ਮਿਲੀ ਹੋਈ ਆ ਤੇ GTA ਨੂੰ ਵੀ ਜੋ ਹੈ ਬਾਈ ਮਿਲੀ ਹੋਈ ਆ। ਤੇ ਬਾਅਦ ਚ ਜੋ ਅੰਡਰ 21 ਦੇ ਮੈਚ ਤੋਂ ਬਾਅਦ ਸੈਮੀ ਫਾਈਨਲ ਤੇ ਫਿਰ ਅੰਡਰ 25 ਦਾ ਮੈਚ ਤੇ ਫਿਰ ਫਾਈਨਲ ਹੋਊਗਾ ਮਿੱਤਰੋ। ਸੋ ਇਦਾਂ ਮੈਚ ਹੋਣਗੇ। ਬਾਕੀ ਟੀਮਾਂ ਕਲੀਅਰ ਕਰਦਾ ਤੁਹਾਨੂੰ। OKC ਦੀ ਟੀਮ ਆ ਮਿੱਤਰੋ ਕਬੱਡੀ ਕਲੱਬ ਜੋ ਖੇਡਣੀ ਆਗੀ ਓਨਟਾਰੀਓ ਦਾ ਸੀਜ਼ਨ ਓਵਰ ਚ ਜੋ ਪਲੇਅਰ ਆ ਤਾਂ ਮਿੱਤਰੋ ਰੇਡਰ ਟੌਪ ਦੇ ਹੀ ਆ, ਰਵੀ ਦਿਉਰੇ ਵਾਲਾ, ਗੋਰਾ ਰਸਾਲੂ ਆ ਮਿੱਤਰੋ, ਮਲਿਕ ਬਿਨੀਆਮੀਨ ਆ, ਹੀਰਾ ਬੱਟ OKC the team 'ਚ ਖੇਡਣੇ ਆ, ਜਲਾਲਪੁਰੀਆ ਪਾਲਾ ਗਾ ਉਧਰੋਂ ਜਾਫੀਆਂ ਦੇ ਵਿੱਚ, ਵਿੱਕੀ ਹਰੀਕੇ ਵਾਲਾ, ਸ਼ਰਨਾ ਡੱਗੋ ਰਮਾਣਾ ਮਿੱਤਰੋ ਟੌਪ ਦੇ ਪਲੇਅਰ, ਪਿੰਦੂ ਸੀਚੇਵਾਲ ਹੁਣੀ, ਵਾਹਿਗੁਰੂ ਸੀਚੇਵਾਲ ਹੁਣੀ ਮਿੱਤਰੋ ਜੋ OKC kabaddi club ਦੇ ਹਿੱਸਾ ਬਣੇ ਹੋਏ ਆ, ਟੌਪ ਦੀ ਟੀਮ ਆ। ਸ਼ੀਲੂ ਦੀ ਟੀਮ ਦੀ ਗੱਲ ਕਰੀਏ, ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਚ ਮਿੱਤਰੋ ਸ਼ੀਲੂ ਨੇ ਖੇਡਣਾ। ਸ਼ੀਲੂ ਆ ਨਾਲ ਹੀ ਆਦਾ ਸੁਰਖਪੁਰੀਆ, ਬਹੁਤ ਤਗੜੇ ਤਗੜੇ ਮੱਲ, ਮਨੀਸ਼ ਆ ਨਾਲ ਮਿੱਤਰੋ। ਸੋ ਸਿਰੇ ਦੀ ਟੀਮ ਇਹ ਆ। ਰੇਡਰਾਂ ਦੇ ਵਿੱਚ ਭੂਰੀ ਛੰਨਾ ਵਾਲਾ, ਪਾਲੀ ਫਤਿਹਗੜ੍ਹ ਛੰਨਾ, ਕਾਲਾ ਧੂਰਕੋਟ, ਬੰਟੀ ਟਿੱਬਾ ਖੀਰਾਂ ਵਾਲੀ ਆ, ਬੁਲਟ ਵੀ ਨਾਲ ਹੀ ਆ। ਮੈਂ ਕਹਾਂ ਵੀ ਯੂਨਾਈਟਿਡ ਬਰੈਂਪਟਨ ਚ ਬੁਲਟ ਵੀ ਖੀਰਾਂ ਵਾਲੀ ਆ। ਸੋ ਟੀਮ ਇਹ ਦੇਖ ਕੇ ਵੀ ਇਹ ਵੀ ਧਾਕੀ ਪਾਊ ਛੰਨਾ ਵਾਲੇ ਭੂਰੀ ਦੀਆਂ ਕੌਡੀਆਂ ਸ਼ੀਲੂ ਨਾਲ ਮਿਲ ਕੇ ਮਿੱਤਰੋ, ਵਧੀਆ ਟੀਮ ਆ। ਸੋ ਉਧਰੋਂ ਮੈਟਰੋ ਦੀ ਟੀਮ ਨਾਲ ਮੈਚ ਜਿਹਦਾ ਪਹਿਲਾ ਉਹ ਬਹੁਤ ਤਗੜਾ ਲੱਗਣਾ ਇਧਰੋਂ, ਕਿਉਂਕਿ ਮੈਟਰੋ 'ਚ ਮਿੱਤਰੋ ਸੁਲਤਾਨ ਆ ਸ਼ਾਮਸ਼ਪੁਰੀਆ, ਲੁੱਧਰ ਆ, ਮੈਂ ਕਹਾਂ ਵੀ ਟੌਪ ਦਾ ਮੱਲ, ਤੇ ਮੌਸਮ ਢਿੱਲੋਂ ਪਾਕਿਸਤਾਨ ਦਾ ਬਹੁਤ ਤਗੜਾ ਪਲੇਅਰ ਆ। ਸੋ ਕਾਲਾ ਧਨੌਲੇ ਵਾਲਾ ਮਿੱਤਰੋ, ਅੰਮ੍ਰਿਤ ਫਤਿਹਗੜ੍ਹ ਛੰਨਾ, ਕਾਲ ਸਿੰਘ ਵਾਲੇ ਇੰਦਰਜੀਤ ਨੂੰ ਦੁਨੀਆ ਜਾਣਦੀ ਆ, ਬੇਸ਼ੱਕ ਪੰਜਾਬ ਨਹੀਂ ਖੇਡਿਆ ਪਰ ਬਹੁਤ ਤਗੜਾ ਪਲੇਅਰ ਆ ਉਹ ਵੀ। ਸਾਓਕੇ ਵਾਲਾ ਰਵੀ ਆ ਤੇ ਉਬੈਦੁੱਲੇ ਦੀਆਂ ਬਾਤਾਂ ਹੀ ਕੀ ਆ ਮਿੱਤਰੋ, ਜੋ ਮੂਹਰੇ ਹੋ ਕੇ ਜੋ ਹੈ ਜੱਫੇ ਲਾਉਂਦਾ ਉਹ ਸਾਰੇ ਜਾਣਦੇ ਆ। ਤੇ ਫਰਿਆਦ ਨਾਲ ਇੰਦਰਜੀਤ ਦੀ ਜੋੜੀ ਸਭ ਨੂੰ ਪਤਾ ਵੀ ਇਹ ਕੀ ਕੀ ਕਰ ਸਕਦੇ ਆ। ਤੇ ਮਿੱਤਰੋ ਟੋਰਾਂਟੋ ਦੀ ਟੀਮ 'ਚ ਆ ਜੱਗੂ ਨਾਲ, ਮੈਨੂੰ ਲੱਗਦਾ ਅੰਬਾ ਜਾਂ ਰੁਪਿੰਦਰ ਦੋਦੇ ਵਾਲੇ ਹੁਣੀ ਜੋ ਹੈ ਅਲੱਗ ਟੀਮ ਆ ਉਹਨਾਂ ਦੀ। ਸੋ ਦੋ ਤਿੰਨ ਟੀਮਾਂ ਹਜੇ ਆਪਣੇ ਕੋਲ ਪੋਸਟਰ ਨਹੀਂ ਆਏ ਸੀਗੇ। ਸੋ ਜੱਗੂ ਦੀ ਟੀਮ ਵੀ ਬਹੁਤ ਤਗੜੀ ਆ ਵੈਸੇ, ਬਹੁਤ ਵਧੀਆ ਪਲੇਅਰ ਆ ਉਹਦੇ ਵਿੱਚ ਵੀ। ਤੇ ਉਧਰੋਂ ਰੁਪਿੰਦਰ ਦੋਦੇ ਹੁਣੀ, ਅੰਬਾ ਸੌਰ ਸਿੰਘ ਵਾਲਾ ਨਾਲ ਆ, ਸੋ ਉਹ ਵੀ ਟੀਮ ਬਹੁਤ ਤਗੜੀ ਆ। ਬਾਕੀ ਜਿੱਦਾਂ ਮੈਨੂੰ ਕੱਲ ਨੂੰ ਜੇ ਬਾਕੀ ਇਹ ਕੱਲ ਨੂੰ ਹੋਊਗਾ ਕੈਨੇਡਾ 'ਚ ਮੇਲਾ, ਰਾਤ ਨੂੰ ਚੱਲੂਗਾ ਲਾਈਵ ਕੱਲ ਨੂੰ, ਮੈਂ ਤੁਹਾਨੂੰ ਵੀਡੀਓ 'ਚ ਵੀ ਕਲੀਅਰ ਕਰ ਦੂੰ ਵੈਸੇ। ਬਾਕੀ ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ। ਨਵੀਂ ਅਪਡੇਟ ਲੈ ਕੇ ਮਿਲਦੇ ਆ ਮਿੱਤਰੋ, ਧੰਨਵਾਦ।